ਇਹ ਇਸ ਕਰਕੇ ਹੈ ਜੀ, ਸਾਡੇ ਮਹਾਲੋਂ ਪਿੰਡ ਦੀ ਤਿੰਨ ਸੌ ਤਿਰਾਸੀ ਏਕੜ ਜ਼ਮੀਨ land pooling ਸਕੀਮ ਵਿੱਚ ਆ ਗਈ ਆ। ਉਹਦੇ ਵਿਰੋਧ ਵਿੱਚ ਸਮੂਹ ਪੰਚਾਇਤ ਮਹਾਲੋਂ, ਪੂਰਾ ਪਿੰਡ ਇਕੱਠਾ ਹੋ ਕੇ, ਮਹਾਲੋਂ ਦੀ ਪੰਚਾਇਤ, ਜ਼ਿਮੀਂਦਾਰ, ਖੇਤ ਮਜ਼ਦੂਰ, ਜਿਹੜੇ ਨਾਲ ਦੇ ਪਿੰਡ ਆ ਗੁਜਰਪੁਰ, ਜੱਬੋਵਾਲ, ਮੱਲਪੁਰ, ਜਿਨ੍ਹਾਂ ਦੇ ਜ਼ਿਮੀਂਦਾਰ, ਖੇਤ ਮਜ਼ਦੂਰ ਸਾਰੇ ਵਿੱਚ ਇਫੈਕਟ ਹੁੰਦੇ ਆ, ਇਹ ਸਾਰੇ ਇਕੱਠੇ ਹੋ ਕੇ ਅੱਜ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ। ਉਹਨਾਂ ਦੇ ਥਰੂ ਅਸੀਂ ਗਵਰਨਰ ਪੰਜਾਬ, ਸੀਐਮ ਪੰਜਾਬ, nawanshahr ਦੇ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਸਾਰਿਆਂ ਨੂੰ ਮੰਗ ਪੱਤਰ ਦੇਣੇ ਆ। ਗੌਰਮੈਂਟ ਨੇ ਇਹਦੇ ਵਿੱਚ ਇੱਕ ਕਿਹਾ ਹੋਇਆ ਵੀ ਕਿਸੇ ਨਾਲ ਧੱਕਾ ਨਹੀਂ ਅਸੀਂ ਕਰਨਾ। ਅਸੀਂ ਹਰ ਜ਼ਿਮੀਂਦਾਰ ਨੂੰ ਪੁੱਛਣਾ, ਜਿਹੜਾ ਬੰਦਾ ਜ਼ਮੀਨ ਦੇਣੀ ਚਾਹੁੰਦਾ ਉਹਦੀ ਜ਼ਮੀਨ ਲਵਾਂਗੇ, ਬਾਕੀ ਨਹੀਂ। ਵੀ ਉਹਨਾਂ ਨੇ ਕਿਹਾ ਵੀ ਜਿਹੜੀ ਜ਼ਮੀਨ ਦੇਣੇ ਚਾਹੁੰਦੇ ਆਪਣੀ ਸਹਿਮਤੀ ਪ੍ਰਗਟ ਕਰਨ। ਅਸੀਂ ਉਸੇ ਗੌਰਮੈਂਟ ਦੇ ਪੁਆਇੰਟ ਦੇ ਉੱਤੇ ਜ਼ਮੀਨ ਨਾ ਦਿੰਦੇ ਹੋਏ ਅਸੀਂ ਸਾਰਾ ਜਿਹੜਾ ਮੰਗ ਪੱਤਰ ਬਣਾਇਆ ਤੇ ਹਰ ਜ਼ਿਮੀਂਦਾਰ ਨੇ ਆਪਣੇ ਆਪਣੇ ਖਸਰਾ ਨੰਬਰ ਪਾ ਕੇ ਫਾਰਮ ਭਰੇ ਆ ਵੀ ਸਾਡੀ ਆਹ ਜ਼ਮੀਨ ਆ। ਅਸੀਂ ਇਸ ਪੂਲਿੰਗ ਨਾਲ ਅਸਹਿਮਤੀ ਪ੍ਰਗਟ ਕਰਦੇ ਆ। ਤੁਸੀਂ ਸਾਡਾ ਮੰਗ ਪੱਤਰ ਦੇਖੋਗੇ ਜਾਂ ਜਿਹੜਾ ਫਾਰਮ ਦੇਣੇ ਅਸੀਂ, ਉਹਦੇ 'ਤੇ ਲਿਖਿਆ ਵੀ ਅਸੀਂ ਇਸ ਸਕੀਮ ਨਾਲ ਅਸਹਿਮਤੀ ਪ੍ਰਗਟ ਕਰਦੇ ਹੋਏ ਆਪਣੀ ਜ਼ਮੀਨ ਦੇਣ ਤੋਂ ਸਪਸ਼ਟ ਇਨਕਾਰ ਕਰਦੇ ਹਾਂ, ਤਾਂ ਕਿ ਗੌਰਮੈਂਟ ਜਿਹੜੀ ਸਹਿਮਤੀ ਮੰਗਦੀ ਸੀ, ਅਸਹਿਮਤੀ ਦੇ ਰਹੇ ਹਾਂ ਵੀ ਅਸੀਂ ਇਹ ਜ਼ਮੀਨ ਦੇ ਕੇ ਰਾਜੀ ਨਹੀਂ। ਇਹਦੇ ਕਰਕੇ ਅੱਜ ਸਾਰਾ ਇਕੱਠ ਹੋ ਰਿਹਾ ਜੀ ਸਾਰੇ ਪਿੰਡਾਂ ਦਾ, ਤੇ ਇਹਦੇ ਲਈ ਅਸੀਂ ਸਰ ਮੰਗ ਪੱਤਰ ਦੇਣਾ ਇਕੱਠੇ ਹੋਏ ਹਾਂ ਜੀ।
ਪਹਿਲਾਂ ਵੀ ਕੋਈ ਮੰਗ ਪੱਤਰ ਦਿੱਤਾ ਗਿਆ ਜੀ ਇਹਦੇ ਬਾਰੇ?
ਨਹੀਂ, ਅੱਜ ਪਹਿਲਾ ਮੰਗ ਪੱਤਰ ਆ ਜੀ, ਪਹਿਲੀ ਵਾਰੀ ਇਕੱਠ ਹੋਇਆ ਜੀ। ਬਾਕੀ ਪੰਜਾਬ 'ਚ ਤਾਂ ਬਹੁਤ ਹੋ ਰਹੇ ਆ ਬਾਕੀ ਪੰਜਾਬ 'ਚ ਵੀ ਜਥੇਬੰਦੀਆਂ ਦੇ ਵੀ ਹੋ ਰਹੇ ਆ, ਕੋਈ ਹੋਰ ਕਿਸੇ ਪਾਸੇ ਹੋ ਰਿਹਾ।
ਜੀ,
ਅਸੀਂ ਸਿਰਫ ਪਿੰਡ ਵਾਸੀ, ਨਾਲ ਦੇ ਪਿੰਡ ਵਾਲੇ, ਜਿਹੜੇ ਅਫੈਕਟਡ ਲੋਕ ਆ, ਚਾਹੇ ਜ਼ਮੀਨ ਮਾਲਕ ਆ, ਚਾਹੇ ਜ਼ਮੀਨ ਵਾਹੁਣ ਵਾਲੇ ਆ, ਚਾਹੇ ਖੇਤ ਮਜ਼ਦੂਰ ਆ, ਚਾਹੇ ਪਿੰਡ ਵਾਸੀ ਆ, ਇਹ ਸਿਰਫ ਨਰੋਲ ਲੋਕਾਂ ਦਾ ਇਕੱਠ ਆ ਜੀ। ਔਰ ਇਹਨਾਂ ਪਹਿਲਾ ਮੰਗ ਪੱਤਰ ਦੇ ਰਹੇ ਆ, ਸਾਰਿਆਂ ਨੂੰ ਦੇ ਰਹੇ ਆ।
ਜੇ ਸਰਕਾਰ ਨਹੀਂ ਮੰਨੀ, ਜੇ ਤੁਸੀਂ ਮੰਗ ਪੱਤਰ ਦਿਓ, ਸਰਕਾਰ ਨਹੀਂ ਮੰਨੀ, ਗਾਹਾਂ ਅਗ- ਅਗਲੀ ਰਣਨੀਤੀ ਕੀ ਹੋਵੇਗੀ?
ਉਹ ਦੇਖੋ ਜੀ, ਅਸੀਂ ਤਾਂ ਹਾਲੇ ਸਰਕਾਰ ਦੀ ਰਿਕੁਐਸਟ ਕਰ ਰਹੇ ਹਾਂ, ਮੰਗ ਕਰ ਰਹੇ ਹਾਂ, ਬੇਨਤੀ ਕਰ ਰਹੇ ਹਾਂ, ਔਰ ਜੋ ਉਹਨਾਂ ਨੇ ਕਹਿ ਦਿੱਤਾ ਵੀ ਸਹਿਮਤੀ ਦਿਓ, ਅਸੀਂ ਉਹਦੇ ਅਗੇਂਸਟ ਆਪਣੀ ਅਸਹਿਮਤੀ ਦੇ ਰਹੇ ਹਾਂ। ਅੱਗੇ ਤਾਂ ਫਿਰ ਜੇ ਸਰਕਾਰ ਨਾ ਮੰਨੂਗਾ, ਫਿਰ ਤਾਂ ਸੰਘਰਸ਼ ਤਿੱਖਾ ਹੋਊਗਾ। ਫਿਰ ਤਾਂ ਜਿੱਦਾਂ ਹੁਣ ਅਸੀਂ ਤਾਂ ਨਾ ਕਿਸੇ ਕਿਸਾਨ ਜਥੇਬੰਦੀ ਨੂੰ, ਨਾ ਅਸੀਂ ਖੇਤ ਮਜ਼ਦੂਰ ਜਥੇਬੰਦੀ ਨੂੰ, ਨਾ ਅਸੀਂ ਕਿਸੇ ਖੇਤੀ ਯੂਨੀਅਨ ਨੂੰ, ਅਸੀਂ ਯੂਨੀਅਨ ਬੰਦੀ ਕੋਈ ਨਹੀਂ, ਅਸੀਂ ਸਿਰਫ ਪਿੰਡ ਮਤੇ ਆਪਣੇ ਲੋਕਲ ਲੈਵਲ ਤੇ ਮਤੇ ਦੇਣ ਆਏ ਹਾਂ। ਫਿਰ ਸਰਕਾਰ ਸਰਕਾਰ ਆਪਣਾ ਕਰੂਗੀ, ਇੱਧਰੋਂ ਫਿਰ ਜਥੇਬੰਦੀਆਂ ਆਉਣਗੀਆਂ, ਫਿਰ ਸੰਘਰਸ਼ ਜਿੱਦਾਂ ਸਾਰੇ ਪੰਜਾਬ 'ਚ ਉਹਦਾ ਹੋਣਾ ਜੀ। ਅਸੀਂ ਤਾਂ ਇੱਕ ਕਰ ਰਹੇ ਹਾਂ ਵੀ ਅਸੀਂ ਕਿਸੇ ਨਾਲ ਸੰਘਰਸ਼ ਨਹੀਂ, ਗੌਰਮੈਂਟ ਨਾਲ ਕੋਈ ਇਹ ਨਹੀਂ ਵੀ ਅਸੀਂ ਅੜ ਕੇ ਨਹੀਂ, ਅਸੀਂ ਤਾਂ ਆਪਣੀ ਬੇਨਤੀ ਦੇ ਰਹੇ ਹਾਂ ਵੀ ਇਹ ਚੀਜ਼ ਸਾਨੂੰ ਨਹੀਂ ਪਸੰਦ, ਵੀ ਇਹ ਸਾਰਾ ਉਜਾੜਾ ਹੋਣਾ ਸਦੀਆਂ ਦਾ ਇੱਥੇ ਚੱਲ ਰਿਹਾ।
ਜਿਹੜਾ ਤਿੰਨ ਸੌ ਤਿਰਾਸੀ ਏਕੜ ਹੈ, ਉਹ ਸਾਰੇ ਮਹਾਲੋਂ ਪੰਚਾਇਤ ਦੀ ਕਿ ਔਰ ਔਰ ਦੂਸਰੀ ਪੰਚਾਇਤ?
ਨਹੀਂ, ਇਹ ਮਹਾਲੋਂ ਦੇ ਜ਼ਿਮੀਂਦਾਰਾਂ ਦੀ ਹੈ ਜੀ। ਔਰ ਇਹ ਮਹਾਲੋਂ ਇੱਕ ਐਸਾ ਹੈ, ਮਹਾਲੋਂ ਦੇ ਵਿੱਚੋਂ ਗਾਰਡਨ ਕਲੋਨੀ ਦੀ ਜ਼ਮੀਨ ਲਗਾਈ ਆ। ਔਰ ਇਹ ਜ਼ਮੀਨ ਇੱਦਾਂ ਹੈ, ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਪੰਜਾਬ ਦੇ ਵਿੱਚ ਕੁਝ ਗਿਣਵੀਆਂ ਚੁਣਵੀਆਂ ਗਾਰਡਨ ਕਲੋਨੀਆਂ ਬਣੀਆਂ ਸੀ, ਜਿਹੜਾ ਤੇ ਬਾਗਬਾਨੀ ਵਾਲਾ ਏਰੀਆ ਕੀਤਾ ਸੀਗਾ, ਉਹਨਾਂ 'ਚੋਂ ਇੱਕ ਮਹਾਲੋਂ ਸੀ ਗਾਰਡਨ ਕਲੋਨੀ। ਔਰ ਇਹ ਮਹਾਲੋਂ ਦੀ ਸਾਰੀ ਗਾਰਡਨ ਕਲੋਨੀ ਦੀ ਜ਼ਮੀਨ ਲੈ ਰਹੇ ਆ, ਜਦ ਕਿ ਮਹਾਲੋਂ ਦੇ ਵਿੱਚ ਇੱਕ ਪਹਿਲਾਂ ਹੀ ਇੰਡਸਟਰੀਅਲ ਏਰੀਆ ਗਾਰਡਨ ਕਲੋਨੀ ਵਿੱਚੋਂ ਕੱਟ ਹੋ ਚੁੱਕਾ, ਜਿਹੜਾ ਕਿ ਹਾਲੇ ਵੀ ਬੇਆਬਾਦ ਆ, ਉਜਾੜ ਪਿਆ, ਉੱਥੇ ਕੋਈ ਪਲਾਟ ਨਹੀਂ ਵਿਕੇ ਹੋਏ।
ਔਰ ਨਵੇਂ ਸ਼ਹਿਰ ਦੇ ਵਿੱਚ ਜਿੰਨੀਆਂ ਪ੍ਰਾਈਵੇਟ ਕਲੋਨੀਆਂ ਆ, ਉਹਨਾਂ 'ਚ ਸੀਵਰੇਜ ਲਾਈਟਾਂ ਪਈਆਂ ਹੋਈਆਂ ਆਲੇ ਦੁਆਲੇ ਆ, ਕਰਿਆਮ, ਰਾਹੋਂ, ਨਵਾਂ, ਜਿਹੜੇ ਮਰਜ਼ੀ ਰੋਡ ਤੇ ਦੇਖ ਲਓ, ਪਲਾਟ ਸਾਰੇ ਖਾਲੀ ਪਏ ਆ। ਇਹ ਤਾਂ ਇੱਕ ਸਾਡਾ ਸਿਰਫ ਪਿੰਡ ਇਹਨਾਂ ਨੇ ਉਜਾੜਨਾ, ਪਿੰਡ ਉਜਾੜ ਕੇ ਨਾ ਤਾਂ ਇੱਥੇ ਪਲਾਟ ਵਿਕਣੇ ਆ ਨਾ ਕੁਛ ਆ। ਔਰ ਸਭ ਤੋਂ ਵੱਡੀ ਗੱਲ ਹੈ, ਸਰਕਾਰ ਦੇ ਕੁਛ ਨਹੀਂ ਰਹੀ। land pooling ਦੇ ਵਿੱਚ ਸਕੀਮ ਇਹ ਹੈ ਜੀ, ਸਿਰਫ ਤੁਹਾਨੂੰ ਤਿੰਨ ਸਾਲਾਂ ਲਈ ਤੀਹ ਹਜ਼ਾਰ ਰੁਪਈਆ ਪਰ ਖੇਤ ਦੇਣਾ, ਮਤਲਬ ਤਿੰਨ ਸਾਲਾਂ 'ਚ ਟੋਟਲ ਨੱਬੇ ਹਜ਼ਾਰ ਦੇਣਾ। ਉਹ ਤੋਂ ਬਾਅਦ ਕਦੋਂ ਡਿਵੈਲਪ ਹੋਣਾ ਉਹਦੀ ਕੋਈ ਸਮਾਂ ਸੀਮਾ ਨਹੀਂ, ਪੰਜ ਸਾਲ ਲੱਗਣ, ਸੱਤ ਸਾਲ ਲੱਗਣ, ਫਿਰ ਹਰ ਇੱਕ ਬੰਦੇ ਨੂੰ ਇੱਕ ਏਕੜ ਪਿੱਛੇ ਇੱਕ ਰਿਹਾਇਸ਼ੀ ਤੇ ਇੱਕ ਕਮਰਸ਼ੀਅਲ ਪਲਾਟ ਮਿਲਣਾ, ਉਹ ਅਗਲਾ ਵੇਚੂਗਾ। ਹੁਣ ਜੇ ਕਿਸੇ ਬੰਦੇ ਦੇ ਦਸ ਖੇਤ ਆ, ਉਹ ਦਸ ਕਮਰਸ਼ੀਅਲ ਤੇ ਦਸ ਰਿਹਾਇਸ਼ੀ ਪਲਾਟ ਉਹਨੂੰ ਮਿਲ ਜਾਣੇ ਆ, ਮਿਲਣੇ ਕਦੇ ਕੋਈ ਸਮਾਂ ਸੀਮਾ ਨਹੀਂ। ਨੱਬੇ ਹਜ਼ਾਰ ਦੇ ਵਿੱਚ ਉਹਦੀ ਜ਼ਮੀਨ ਲੈ ਕੇ ਕੰਕਰੀਟ ਪਾ ਕੇ ਸੜਕਾਂ ਬਣ ਗਈਆਂ, ਲਾਈਟਾਂ ਬਣ ਗਈਆਂ, ਵਾਹੁਣ ਤੋਂ ਗਿਆ ਅਗਲਾ, ਰੋਜੀ ਰੋਟੀ ਤੇ ਗਿਆ, ਜ਼ਮੀਨ ਵਾਹੁਣ ਵਾਲੇ ਗਏ, ਖੇਤ ਮਜ਼ਦੂਰ ਗਏ, ਪਿੰਡ ਦਾ ਸਾਰਾ ਕਰਿਆਨੇ ਵਾਲੇ, ਦੁਕਾਨ ਵਾਲੇ, ਸਾਰਾ ਕਾਰੋਬਾਰ ਠੱਪ ਹੋ ਗਿਆ। ਤੇ ਉਹ ਜਦੋਂ ਫਿਰ ਪਲਾਟ ਲਊਗਾ, ਫਿਰ ਬੰਦਾ ਦਸ ਪਲਾਟ ਆਪਣੇ ਵੇਚੂਗਾ, ਰਿਹਾਇਸ਼ੀ ਦਸ ਵੇਚੂਗਾ, ਮਤਲਬ ਵੀਹ ਪਲਾਟ। ਉਹ ਤਿੰਨ ਸੌ ਤਿਰਾਸੀ ਦੇ ਵਿੱਚ ਜੇ ਸੌ ਬੰਦਾ ਆ ਤਾਂ ਕਿੰਨੇ 'ਚ ਤਿੰਨ ਸੌ ਤਿਰਾਸੀ ਏਕੜ ਆ, ਤੇ ਇਹਦਾ ਮਤਲਬ ਤਿੰਨ ਸੌ ਤਿਰਾਸੀ ਰਿਹਾਇਸ਼ੀ ਪਲਾਟ, ਤਿੰਨ ਸੌ ਤਿਰਾਸੀ ਕਮਰਸ਼ੀਅਲ ਪਲਾਟ, ਅੱਠ ਸੌ ਪਲਾਟ ਨਵੇਂ ਸ਼ਹਿਰ ਦੇ ਵਿੱਚ ਕਿਹੜਾ ਵੇਚ ਜਾਊਗਾ ਜਿਹੜੀ ਗਵਰਨਮੈਂਟ ਸਕੀਮ ਦਿੰਦੀ ਹੈ ਜੀ? ਇਹ ਸਕੀਮ ਹੀ ਗਲਤ ਹੈ ਜੀ ਇਹ, ਇਸ ਕਰਕੇ ਇਹਦਾ ਸਾਰਾ ਵਿਰੋਧ ਕਰ ਰਹੇ ਆ। ਔਰ ਇਹ ਜ਼ਮੀਨ ਦੇ ਲੈਵਲ ਤੇ ਹੈ ਵੀ ਨਹੀਂ, ਗਲਤ ਚੀਜ਼ ਸਕੀਮ ਬਣੀ ਹੋਈ ਆ, ਇਹਦੇ ਵਿੱਚ ਕੋਈ ਸਾਧਨ ਨਹੀਂ, ਇਹਦਾ ਸਾਰਾ ਵਿਰੋਧ ਹੋ ਰਿਹਾ ਜੀ ਅੱਜ।
ਜਿਹੜੀ ਜ਼ਮੀਨ ਰਿਕੁਆਇਰ ਕਰ ਰਹੀ ਹੈ ਗੌਰਮੈਂਟ, ਅਸੀਂ ਤਾਂ ਕਿਸੇ ਹਾਲਤ ਵਿੱਚ ਦੇ ਨਹੀਂ ਸਕਦੇ ਜੀ। ਵਾਹੁਣਯੋਗ ਜ਼ਮੀਨ ਹੈ, ਕਿਉਂਕਿ ਅਸੀਂ ਉਹੀ ਜ਼ਮੀਨ ਤੋਂ ਖਾਣਾ ਪੀਣਾ, ਰੋਟੀ ਪਾਣੀ ਚੱਲਦਾ। ਅਸੀਂ ਤੁਹਾਨੂੰ ਰਿਕੁਆਇਰ ਕਰਕੇ ਦੇ ਦਈਏ ਫਿਰ ਸਾਡੇ ਵੱਸ ਦੀ ਗੱਲ ਨਹੀਂ ਹੈ ਜੀ। ਅਸੀਂ ਕਿਸੇ ਹਾਲਤ ਵਿੱਚ ਜ਼ਮੀਨ ਨਹੀਂ ਇਹ ਰਿਕੁਆਇਰ ਕਰਨ ਦੇਵਾਂਗੇ। ਜੇ ਹਾਈ ਕੋਰਟ ਜਾਣਾ ਪਵੇ, ਕਿਤੇ ਜਾਣਾ ਪਵੇ, ਅਸੀਂ ਹਾਜ਼ਰ ਹਾਂ। ਸਾਰਾ ਨਗਰ ਮਾਲਪੁਰ, ਮਹਾਲੋਂ, ਗੁਜਰਪੁਰ, ਸਾਰੇ ਪਿੰਡਾਂ ਨੇ, ਜੱਬੋਵਾਲ, ਸਾਰੇ ਪਿੰਡ ਰਲ ਕੇ ਨਾ ਅਸੀਂ ਫਿਰ ਗੌਰਮੈਂਟ ਨੂੰ ਇਸ ਵੇਲੇ ਤਾਂ ਅਸੀਂ ਡੀ ਸੀ ਸਾਹਿਬ ਦੇ ਪੇਸ਼ ਹੋਣ ਲੱਗੇ ਹਾਂ। ਇਸ ਸਾਡੀ ਬੇਨਤੀ ਨੂੰ ਕਬੂਲ ਕਰਿਓ, ਠੀਕ ਹੈ ਜੀ।
ਅੱਜ ਅਸੀਂ ਸਮੂਹ ਪਿੰਡਾਂ ਦੇ ਸਾਰੇ ਸਾਥੀ ਇਕੱਠੇ ਹੋਏ ਆ, ਮਹਾਲੋਂ, ਭੀਣ, ਜੱਬੋਵਾਲ, ਗੁੱਜਰਪੁਰ, ਮੁਬਾਰਕਪੁਰ। ਜਿਹੜੀ ਇਹ ਮਹਾਲੋਂ ਦੀ ਤਿੰਨ ਸੌ ਤਿਰਾਸੀ ਏਕੜ ਜ਼ਮੀਨ land pooling ਸਕੀਮ ਅਧੀਨ ਆ ਰਹੀ ਹੈ, ਇਹਦੇ ਵਿਰੋਧ ਵਿੱਚ ਅਸੀਂ ਇਕੱਠ ਕੀਤਾ ਆ। ਇਹਦੇ ਨਾਲ ਪੂਰੇ ਪਿੰਡਾਂ ਦਾ ਉਜਾੜਾ ਹੋ ਜਾਣਾ, ਕਿਉਂਕਿ ਜਿਹੜਾ ਇਹ ਸਾਰੇ ਪਿੰਡ ਆ ਜ਼ਮੀਨ ਦੇ ਸਿਰ 'ਤੇ ਰੋਟੀ ਪਾਣੀ ਖਾਂਦੇ ਆ, ਇਹਦੇ ਸਿਰ 'ਤੇ ਹੀ ਸਾਰੇ ਲੋਕ ਖੁਸ਼ਹਾਲ ਰਹਿੰਦੇ ਆ। ਜੇਕਰ ਸਾਡੇ ਪਿੰਡਾਂ ਦੀ ਜ਼ਮੀਨ ਸਰਕਾਰ ਲੈ ਜਾਂਦੀ, ਉੱਥੇ ਕਲੋਨੀਆਂ ਕੱਟ ਹੁੰਦੀਆਂ ਆ, ਤਾਂ ਸਾਡਾ ਰਹਿਣ ਰਹਿਣ ਸਹਿਣ ਸਭ ਕੁਝ ਬਦਲ ਜਾਣਾ ਆ। ਅਸੀਂ ਸਰਕਾਰ ਨੂੰ ਇਹ ਰਿਕੁਐਸਟ ਕਰਦੇ ਹਾਂ ਵੀ ਸਾਡੀ ਇਹ ਜ਼ਮੀਨ ਸਾਡੇ ਕੋਲ ਰਹਿਣ ਦਿੱਤੀ ਜਾਵੇ। ਅਸੀਂ ਇਹ ਜ਼ਮੀਨ ਸਰਕਾਰ ਨੂੰ ਨਹੀਂ ਦੇਣਾ ਚਾਹੁੰਦੇ ਕਿਸੇ ਕੀਮਤ 'ਤੇ ਵੀ।
ਤੁਹਾਨੂੰ ਕੋਈ ਨੋਟਿਸ ਵੀ ਆਇਆ ਕੋਈ ਇਹਦੇ ਬਾਰੇ, ਕੋਈ ਦੱਸਿਆ ਤੁਹਾਨੂੰ?
ਨਹੀਂ, ਨੋਟਿਸ ਨਹੀਂ ਹਜੇ ਆਏ, ਸਿਰਫ ਅਖਬਾਰਾਂ ਵਿੱਚ ਹੀ ਆਇਆ ਆ, ਉਹਦੇ ਥਰੂ ਹੀ ਸਾਨੂੰ ਪਤਾ ਲੱਗਿਆ ਆ।
ਨੋਟਿਸ ਨਹੀਂ ਆਇਆ ਜੀ, ਆਪਣੇ ਖਸਰਾ ਨੰਬਰ ਸਾਡੇ ਪਾਇਆ ਵਾ, ਸਾਰੇ ਪਾਇਆ ਵਾ ਜ਼ਮੀਨਾਂ ਦੇ।
ਖਸਰਾ ਨੰਬਰ ਜਿਹੜੇ ਸਾਰੇ ਆਏ ਆ।
ਠੀਕ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਹੜੀ ਪਿੰਡ ਮਹਾਲੋਂ ਦੀ ਰਿਕੁਆਇਰ ਹੋਈ ਜ਼ਮੀਨ, ਅਸੀਂ ਉਸ ਸੰਬੰਧ ਦੇ ਵਿੱਚ ਪੰਚਾਇਤ ਪੂਰੀ, ਲੰਬੜਦਾਰ ਸਾਹਿਬ, ਸਾਡੇ ਮੁੰਡੇ, ਸਾਡੇ ਨੌਜਵਾਨ ਸਾਰੇ ਇਕੱਠੇ ਹੋਏ ਆ। ਅਸੀਂ ਕਹਿੰਦੇ ਕਿਹੜੀ ਸਾਡੀ ਰਿਕੁਆਇਰ ਹੋਈ ਜ਼ਮੀਨ ਅਸੀਂ ਨਹੀਂ ਦੇਣਾ ਚਾਹੁੰਦੇ ਗੌਰਮੈਂਟ ਨੂੰ। ਜੇ ਦੇਣ ਦੇਵਾਂਗੇ ਅਸੀਂ, ਸਾਨੂੰ ਪੂਰੇ ਪੈਸੇ ਨਗਦ ਹੋਣੇ ਚਾਹੀਦੇ ਆ। ਪਹਿਲੀ ਗੱਲ ਤਾਂ ਦੇਣੀ ਨਹੀਂ, ਜੇ ਦੇਵਾਂਗੇ ਤਾਂ ਪੈਸੇ ਨਗਦ ਹੋਣੇ ਚਾਹੀਦੇ ਆ। ਪੂਰਾ ਪਿੰਡ ਸਾਡਾ ਜੱਬੋਵਾਲ, ਗੁੱਜਰਪੁਰ ਸਾਰਾ ਵਿਰੋਧ ਕਰਦੇ ਆ। ਮੰਗ ਪੱਤਰ ਦੇਣਾ ਜੀ ਡੀਸੀ ਸਾਹਿਬ ਨੂੰ, ਅਸੀਂ ਲੁਧਿਆਣਾ ਹੀ ਭੇਜਾਂਗੇ। ਧੰਨਵਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵੀਰ ਸਿੰਘ ਲੰਬੜਦਾਰ, ਪਿੰਡ ਮਹਾਲੋਂ। ਸਾਡੇ ਪਿੰਡ ਦੀ ਤਿੰਨ ਸੌ ਤਰਾਸੀ ਏਕੜ ਜਿਹੜੀ ਜ਼ਮੀਨ ਪੋਲ ਲੈਣ 'ਚ ਆਈ ਆ, ਸਾਰੇ ਜ਼ਿਮੀਂਦਾਰ ਇਸ ਗੱਲ ਤੋਂ ਨਾਰਾਜ਼ ਆ ਵੀ ਅਸੀਂ ਜ਼ਮੀਨ ਨਹੀਂ ਦੇਣੀ ਚਾਹੁੰਦੀ, ਕਿਉਂਕਿ ਸਾਡੀ ਇਹ ਰੋਟੀ ਰੋਟੀ ਦਾ ਕੰਮ ਮਾਮਲਾ ਆ। ਇੱਥੋਂ ਮ- ਖੇਤ ਮਜ਼ਦੂਰ ਜੋ ਜ਼ਿਮੀਂਦਾਰ ਆ, ਸਾਰੇ ਇੱਥੋਂ ਰੋਟੀ ਖਾ ਰਹੇ ਆ। ਇਹ ਇੱਧਰ ਫਸਲਾਂ ਦੇਣ ਵਾਲੀ ਜ਼ਮੀਨ ਆ, ਇਹ ਕੋਈ ਕਲੋਨੀਆਂ ਬਣਾਉਣ ਵਾਲੀ ਜ਼ਮੀਨ ਨਹੀਂ ਹੈਗੀ। ਅਸੀਂ ਸਰਕਾਰ ਮੂਹਰੇ ਬੇਨਤੀ ਕਰਦੇ ਹਾਂ ਕਿ ਇਹਨੂੰ ਰੱਦ ਕੀਤਾ ਜਾਵੇ।